ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੀ ਅੱਜ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ ਹਨਾ, ਕੱਪੜੇ ਦੀ ਵੀਡੀਓ ਲੈ ਕੇ ਆਏ ਆਪਾਂ ਵੀ ਕੀ ਕੀ ਆਪਣੇ ਕੋਲੇ ਜਿਹੜਾ ਹੈਗਾ ਕੁਆਲਿਟੀ ਆਈ ਹੈ, ਕੀ ਕੀ ਰੇਟਾਂ ਦੇ ਵਿੱਚ ਆਇਆ, ਕਿਹੜੇ ਦੁਪੱਟੇ ਆਏ ਆ, ਕਿਹੜੇ ਕੀ ਚੀਜ਼ ਦਾ ਟ੍ਰੈਂਡ ਚੱਲ ਰਿਹਾ ਹੈ, ਕਿਹੜਾ ਕੱਪੜਾ ਜ਼ਿਆਦਾ ਚੱਲ ਰਿਹਾ ਹੈ, ਕਿਹੜਾ ਕੱਪੜਾ ਮਹਿੰਗਾ ਹੈ, ਕਿਹੜਾ ਕੱਪੜਾ ਸਸਤਾ ਹੈ। ਆਪਾਂ ਸਾਰੀ ਜਿਹੜੀ ਹੈਗੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਉਹਦੇ ਤੇ ਵੀ ਤੁਸੀਂ ਆਪਾਂ ਜਿਹੜੇ ਸੂਟ ਵਗੈਰਾ ਹਨਾ ਨਵੇਂ ਆਉਂਦੇ ਆ, ਉਹਦੇ ਤੇ ਰੇਟ ਵਗੈਰਾ ਸਾਰਾ ਕੁਝ ਪਾਉਂਦੇ ਆ, ਤੁਸੀਂ ਉਹਦੇ ਤੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਜੇ ਆਪਣਾ ਜਿਹੜਾ ਕੋਈ ਸਿਲਾਈ ਵਗੈਰਾ ਕੀਤੀ ਹੁੰਦੀ ਹੈ, ਕੋਈ ਕੰਮ ਕੀਤਾ ਹੁੰਦਾ, ਉਹ ਵੀ ਆਪਣੇ ਜਿਹੜੇ ਹੈਗੇ ਉੱਤੇ ਵੀਡੀਓ ਦਿੱਤੀਆਂ ਹੁੰਦੀਆਂ ਨੇ। ਹੁਣ ਜਿਹੜੀ ਅੱਜ ਆਪਾਂ ਤੁਹਾਡੇ ਨਾਲ ਸੂਟਾਂ ਦੀ ਵੀਡੀਓ ਸ਼ੁਰੂ ਕਰਾਂਗੇ। ਬਾਕੀ ਆਪਣੀ ਦੁਕਾਨ ਤੋਂ ਹਰ ਇੱਕ ਚੀਜ਼ ਮਿਲਦੀ ਹੈ ਜੀ, ਜਿੱਦਾਂ ਕੁੜਤੇ ਪਜਾਮੇ ਹੋ ਗਏ, ਪੱਗਾਂ ਪਰਨੇ ਹੋ ਗਏ, ਲਾਈਨਿੰਗਾਂ ਦਾ ਕੱਪੜਾ ਹੋ ਗਿਆ, ਆਪਣੀ ਜਿਹੜੀ ਹੈਗੀ ਦੁਕਾਨ ਤੋਂ ਸਾਰਾ ਕੱਪੜਾ ਮਿਲਦਾ ਹੈ। ਅੱਜ ਆਪਾਂ ਜਿਹੜੀ ਵੀਡੀਓ ਦਵਾਂਗੇ, ਇਕੱਲੇ ਲੇਡੀ ਸੂਟਾਂ ਦੀ ਵੀਡੀਓ ਦਵਾਂਗੇ, ਭੈਣਾਂ ਦੇ ਸੂਟਾਂ ਦੀ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੇ ਸਾਰੀ ਵੈਰਾਈਟੀ ਦਿਖਾਉਣੇ ਆ। ਇਹ ਵੀਡੀਓ ਜਿਹੜੀ ਹੈਗੀ ਆਪਾਂ ਅਲੱਗ-ਅਲੱਗ ਦਿਆ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਪਹਿਲਾਂ ਆਪਾਂ ਦਿਖਾਉਣੇ ਜੀ ਤੁਹਾਡੇ ਕੋਲ ਹਰ ਤਰ੍ਹਾਂ ਦੇ ਦੁਪੱਟੇ ਹੁੰਦੇ ਆ। ਦੇਖੋ, ਇਹਦੇ ਨਾਲ ਦੇ ਜਿਹੜੇ ਹੈਗੇ ਤੁਹਾਨੂੰ ਚਿੱਟੇ ਦੁਪੱਟੇ ਵੀ ਮਿਲ ਜਾਣਗੇ। ਇਹ ਜਿਹੜੇ ਹੈਗੇ ਡਾਈ ਕਰੇ ਹੋਏ ਦੁਪੱਟੇ ਆ, ਜਿੱਦਾਂ ਕਿ ਕਾਟਨ ਦੇ ਸੂਟਾਂ ਨਾਲ ਜਿਹੜਾ ਹੈਗਾ ਤੁਸੀਂ ਜਿਵੇਂ ਮਰਜ਼ੀ ਇਹ ਕਲਰ ਮਿਲਾ ਸਕਦੇ ਹੋ। ਦੁਪੱਟਾ ਜਿਹੜਾ ਹੈਗਾ ਬਹੁਤ ਸੋਹਣਾ ਹੁੰਦਾ ਆ, ਕੁਆਲਿਟੀ ਬਹੁਤ ਸੋਹਣੀ ਆ। ਦੇਖੋ, ਮੈਂ ਨੇੜੇ ਲਾ ਕੇ ਵੀ ਦਿਖਾ ਦੂੰਗੀ ਕੈਮਰਾ ਤੁਹਾਨੂੰ। ਕੁਆਲਿਟੀ ਜਿਹੜੀ ਹੈਗੀ ਦੁਪੱਟੇ ਦੀ ਬਹੁਤ ਸੋਹਣੀ ਹੈ, ਵਧੀਆ ਖੁੱਲ੍ਹਾ ਡੁੱਲਾ ਜਿਹੜਾ ਦੁਪੱਟਾ ਹੈਗਾ। ਡਿਜ਼ਾਈਨਿੰਗ ਜਿਹੜੀ ਹੈਗੀ ਅਲੱਗ-ਅਲੱਗ ਮਿਲੂ। ਦੇਖੋ, ਥੋੜ੍ਹੇ ਥੋੜ੍ਹੇ ਕਲਰ ਦਾ ਫਰਕ ਹੈ, ਜਿੱਦਾਂ ਇਹ ਵੀ ਗ੍ਰੇ ਹੋ ਗਿਆ, ਇਹ ਵੀ ਗ੍ਰੇ ਹੋ ਗਿਆ, ਥੋੜ੍ਹਾ ਜਿਹਾ ਡਾਰਕ ਤੇ ਲਾਈਟ ਹੋ ਗਿਆ। ਆ ਦੇਖੋ, ਜਿਹੜੀ ਹੈਗੀ ਕੁਆਲਿਟੀ ਵਧੀਆ ਜੀ। ਇਹਦੇ ਨਾਲ ਦੇ ਆਪਣੇ ਕੋਲ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ। ਜਿੱਦਾਂ ਕਾਟਨ ਦੇ ਦੁਪੱਟੇ ਗਰਮੀਆਂ 'ਚ ਮੇਰੀ ਭੈਣਾਂ ਲੈਣੇ ਪਸੰਦ ਕਰਦੀਆਂ ਨੇ ਨਾ, ਇਹਦੇ 'ਚ ਜਿਹੜੇ ਹੈਗੇ ਤੁਹਾਨੂੰ ਚਿੱਟੇ ਦੁਪੱਟੇ ਵੀ ਮਿਲ ਜਾਣਗੇ, ਜੇ ਤੁਸੀਂ ਆਪਦੀ ਮਰਜ਼ੀ ਨਾਲ ਡਾਈ ਕਰਵਾਉਣਾ। ਦੇਖੋ, ਇਦਾਂ ਸੈੱਟ ਹੁੰਦਾ 10 ਦੁਪੱਟਿਆਂ ਦਾ। ਇਹ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਕਾਟਨ ਦਾ ਦੁਪੱਟਾ ਹੈਗਾ ਆ। ਆ ਦੇਖੋ, ਮੈਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਵੀ ਦਿਖਾ ਦਿੰਨੀ ਆ। ਪੀਕੋ ਹੋਈ ਹੋਈ ਹੈ ਦੁਪੱਟੇ ਤੇ, ਚਿੱਟੇ ਜਿਹੜੇ ਹੈਗੇ ਕਾਟਨ ਦੇ ਦੁਪੱਟੇ ਨੇ। ਪਿਛਲੀ ਵਾਰੀ ਵੀ ਜਿਹੜੇ ਹੈਗੇ ਅਸੀਂ ਸੇਲ ਕਰੇ ਨੇ। ਬਹੁਤ ਬੜਾ ਦੁਪੱਟਾ ਦੇਖੋ, ਖੁੱਲ੍ਹਾ ਡੁੱਲਾ, ਖੁੱਲ੍ਹਾ ਡੁੱਲਾ ਦੁਪੱਟਾ ਬਹੁਤ ਜਿਹੜਾ ਹੈਗਾ ਇਹ ਭੈਣਾਂ ਨੇ ਦੁਪੱਟਾ ਪਸੰਦ ਕੀਤਾ ਗਿਆ। ਆ ਦੇਖੋ, ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਪੀਕੋ ਕੀਤੀ ਹੋਈ ਹੈ ਦੁਪੱਟੇ ਦੇ ਉੱਪਰ। ਇਹਦੇ ਨਾਲ ਦੇ ਜਿਹੜੇ ਹੈਗੇ ਤੁਸੀਂ ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਇਹ, ਕਿਉਂਕਿ ਇਹ ਤੁਸੀਂ ਡਾਈ ਕਰਵਾ ਸਕਦੇ ਹੋ ਦੁਪੱਟੇ। ਸੂਟਾਂ ਦੇ ਨਾਲ ਜਿਹੜੇ ਹੈਗੇ ਦੁਪੱਟੇ ਡਾਈ ਹੋ ਜਾਂਦੇ ਆ। ਪੂਰਾ ਜਿਹੜਾ ਹੈਗਾ ਫੁੱਲ ਸਾਈਜ਼ ਦਾ ਜਿਹੜਾ ਹੈਗਾ ਜੀ ਦੁਪੱਟਾ ਹੈਗਾ ਆ। ਇੱਕ ਆਪਣੇ ਕੋਲੇ ਹੁੰਦੇ ਆ ਦੇਖੋ ਇਹ ਵਾਲੇ ਕੋਟਾ ਡੋਰੀਆ ਦੇ। ਕੋਟਾ ਡੋਰੀਆ ਵੀ ਜਿਹੜੀ ਦੋ ਤਰ੍ਹਾਂ ਦੇ ਆਉਂਦੇ। ਦੇਖੋ, ਇਹਦਾ ਚੈੱਕ ਹੋਰ ਹੈ, ਇਹਦਾ ਚੈੱਕ ਹੋਰ ਹੈ, ਥੋੜ੍ਹਾ ਥੋੜ੍ਹਾ ਜਿਹੜਾ ਫਰਕ ਹੈਗਾ। ਇਹਦਾ ਥੋੜ੍ਹਾ ਜਿਹਾ ਮੋਟਾ ਚੈੱਕ ਆ ਗਿਆ, ਇਹਦਾ ਥੋੜ੍ਹਾ ਜਿਹਾ ਬਰੀਕ ਚੈੱਕ ਆ ਗਿਆ।
ਕੋਟਾ ਡੋਰੀਆ ਦੇ ਵੀ ਜਿਹੜੇ ਹੈਗੇ ਤੁਸੀਂ ਸਾਡੇ ਤੋਂ ਦੁਪੱਟੇ ਖਰੀਦ ਸਕਦੇ ਹੋ। ਜਿੱਦਾਂ ਕਿ ਸਾਡੇ ਸੂਟ ਸੇਲ ਹੁੰਦੇ ਆ ਨਾ, ਅਸੀਂ ਡਾਈ ਕਰਵਾ ਕੇ ਵੀ ਦਿੰਨੇ ਆ ਭੈਣਾਂ ਨੂੰ, ਲੈਸਿਜ ਲਾ ਕੇ ਦੁਪੱਟੇ ਤਿਆਰ ਕਰਾ ਕੇ ਦਿੰਨੇ ਆ। ਉਹਦੇ ਕਰਕੇ ਆਪਾਂ ਨੂੰ ਜਿਹੜੀ ਹੈਗੀ ਹਰ ਇੱਕ ਤਰ੍ਹਾਂ ਦਾ ਮਹਿੰਗਾ ਸਸਤਾ ਦੁਪੱਟਾ ਰੱਖਣਾ ਪੈਂਦਾ ਜੀ। ਆਹ ਦੇਖੋ, ਇੱਕ ਇਹ ਵਾਲੇ ਚੱਲੇ ਨੇ ਮਸਲੀਨ ਦੇ ਦੁਪੱਟੇ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਤਰ੍ਹਾਂ ਦੇ। ਇਹ ਦੁਪੱਟੇ ਬਹੁਤ ਜ਼ਿਆਦਾ ਜਿਹੜੇ ਹੈਗੇ ਸੇਲ ਹੋ ਰਹੇ ਨੇ। ਦੇਖੋ, ਇਹ ਦੁਪੱਟੇ ਦਾ ਜਿਹੜਾ ਹੈਗਾ ਫਰਕ ਹੈ। ਆਹ ਦੇਖੋ, ਤੁਹਾਨੂੰ ਨੇੜੇ ਲਾ ਕੇ ਦਿਖਾਵਾਂਗੀ ਮੈਂ ਕੈਮਰਾ। ਇਹਦੇ ਵਿੱਚ ਥੋੜੀ ਜਿਹੀ ਮੋਟੀ ਲਾਈਨ ਹੈ, ਇਹਦੇ ਵਿੱਚ ਜਿਹੜੀ ਹੈਗੀ ਥੋੜੀ ਜਿਹੀ ਬਰੀਕ ਲਾਈਨ ਹੈ। ਮਸਲੀਨ ਦੇ ਦੁਪੱਟੇ ਨੇ ਜੀ। ਇਹ ਦੁਪੱਟੇ ਵੀ ਜਿਹੜੇ ਹੈਗੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਇਹ ਵੀ ਦੁਪੱਟੇ ਜਿਹੜੇ ਹੈਗੇ ਡਾਈ ਹੁੰਦੇ ਆ ਸੂਟਾਂ ਨਾਲ। ਇਹ ਆਪਣੇ ਕੋਲੇ ਜਿਹੜੇ ਹੁੰਦੇ ਨੇ ਜੀ ਕੈਮਰਿਕ ਦੇ ਸੂਟ, ਇਹਨਾਂ ਦਾ ਰੇਟ ਜਿਹੜਾ ਹੈਗਾ ਮਿਕਸ ਹੈਗਾ ਆ, ਕਿਉਂਕਿ 350 ਤੋਂ ਸਟਾਰਟ ਹੋ ਕੇ 450, 550 ਦੀਆਂ ਰੇਂਜਾਂ ਦੇ ਵਿੱਚ ਜਿਹੜੇ ਹੈਗੇ ਇਹ ਵਾਲੇ ਸੂਟ ਹੈਗੇ ਆ। ਪ੍ਰਿੰਟ ਤੁਸੀਂ ਜਿਹੜੇ ਹੈਗੇ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਤੁਸੀਂ ਪੁੱਛ ਵੀ ਸਕਦੇ ਹੋ। ਆਹ ਦੇਖੋ, ਜਿੱਦਾਂ ਇਹ ਵਾਲੇ ਹੈਗੇ ਆ, ਇਹ ਕੱਪੜਾ ਬਹੁਤ ਜ਼ਿਆਦਾ ਜਿਹੜਾ ਹੈਗਾ ਸੇਲ ਹੋਇਆ, ਔਡੀ ਕਾਟਨ ਦਾ ਹੈਗਾ ਆ। ਇਹ ਜਿਹੜੇ ਹੈਗੇ 550 ਰੁਪਏ ਦਾ ਸੂਟ ਹੈਗਾ ਜੀ। ਆਹ ਦੇਖੋ, ਇਹ ਵੀ ਇਹਦੇ ਨਾਲ ਦਾ ਪ੍ਰਿੰਟ ਹੀ ਬੜੇ ਸੋਹਣੇ ਆ ਇਹਨਾਂ ਦੇ। ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਹੈਗੇ ਆ। ਔਡੀ ਕਾਟਨ ਦੇ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਜਿਹੜਾ ਹੈਗਾ ਕੰਫਰਟੇਬਲ ਜਿਹੜਾ ਹੈਗਾ ਆ ਸੂਟ। ਆ ਦੇਖੋ, ਜਿੱਦਾਂ ਇਹਦੇ ਵਿੱਚ ਵੀ ਆਪਣੇ ਕੋਲੇ ਸਾਰੇ ਕਲਰ ਹੈਗੇ ਆ, ਮੈਂ ਇੱਧਰ ਦਿਖਾਉਂਗੀ। ਆ ਦੇਖੋ, ਇਸ ਤਰ੍ਹਾਂ ਇਹਦੇ ਜਿਹੜੇ ਹੈਗੇ ਨੇ ਕਲਰ ਵਗੈਰਾ ਅਲੱਗ-ਅਲੱਗ ਹੈਗੇ, ਸਾਰਿਆਂ ਦੇ ਵਿੱਚ ਕਲਰ ਮਿਲ ਜਾਣਗੇ। ਪ੍ਰਿੰਟ ਜਿਹੜੇ ਹੈਗੇ ਅਲੱਗ-ਅਲੱਗ ਹੋਣਗੇ। ਆ ਦੇਖੋ, ਕਿੰਨਾ ਸੋਹਣਾ ਜਿਹੜਾ ਹੈਗਾ ਪ੍ਰਿੰਟ ਹੈਗਾ ਆ। ਸਾਰੇ ਆਪਾਂ ਜਿਹੜੇ ਹੈਗੇ ਤੁਹਾਨੂੰ ਦਿਖਾਈ ਜਾਵਾਂਗੇ। ਆ ਦੇਖੋ, ਇਹਦਾ ਵੀ ਪ੍ਰਿੰਟ ਬੜਾ ਪਿਆਰਾ ਹੈਗਾ ਆ। ਇਹ ਜਿੱਦਾਂ ਆ ਗਏ ਜੀ ਮਸਲੀਨ ਕਾਟਨ ਦੇ ਆ ਗਏ, ਵਿੱਚ ਜਿਹੜੇ ਹੈਗੇ ਔਡੀ ਕਾਟਨ ਦੇ ਵਿੱਚ ਕੈਮਰਿਕ ਕਾਟਨ ਵਿੱਚ ਜਿਹੜੇ ਹੈਗੇ ਮਿਕਸ ਹੈਗੇ ਆ। ਆ ਦੇਖੋ, ਆ ਵੀ ਬਹੁਤ ਸੋਹਣਾ ਜਿਹੜਾ ਪਿਆਰਾ ਪ੍ਰਿੰਟ ਹੈਗਾ ਆ। ਇਹ ਵੀ ਜਿਹੜਾ ਕੈਮਰਿਕ ਕਾਟਨ ਤੇ ਹੈਗਾ ਆ, ਬਲੈਕ ਦੇ ਉੱਤੇ। ਇਹ ਦੇਖੋ, ਇਹ ਆ ਗਿਆ ਬਹੁਤ ਸੋਹਣਾ ਪ੍ਰਿੰਟ। ਆ ਦੇਖੋ, ਇਹ ਵੀ ਬਹੁਤ ਸੋਹਣਾ ਇੱਕ ਇਹਦਾ ਹੈਗਾ ਆ, ਕਿਉਂਕਿ ਇਹ ਮਿਕਸ ਸੂਟ ਆ ਜੀ। ਇਹ ਸਾਰੇ ਜਿਹੜੇ ਹੈਗੇ ਮਿਕਸ ਮਿਕਸ ਹੈਗੇ ਆ। ਆ ਦੇਖੋ, ਇਦਾਂ ਜਿਹੜੇ ਹੈਗੇ ਇਹ ਵਾਲੇ ਸੂਟ ਹੈਗੇ ਆ। ਆ ਜਿਹੜਾ ਹੈਗਾ ਪਿਓਰ ਕੈਮਰਿਕ ਕਾਟਨ ਦਾ ਸੂਟ ਹੈਗਾ ਆ। ਦੇਖੋ, ਖੋਲ ਕੇ ਮੈਂ ਦਿਖਾਉਣੀ ਆ, ਬਹੁਤ ਸੋਹਣਾ ਜਿਹੜਾ ਹੈਗਾ ਪ੍ਰਿੰਟ ਹੈ ਇਹ, ਕਿਉਂਕਿ ਥਾਨ ਹੀ ਹੈ ਇਹਦੇ ਵਿੱਚੋਂ। ਹੁਣੇ ਮੈਂ ਕਟਿੰਗ ਕਰਕੇ ਕਿਸੇ ਨੂੰ ਜਿਹੜਾ ਹੈਗਾ ਸੂਟ ਦਿੱਤਾ ਸੀਗਾ। ਆ ਦੇਖੋ, ਕਿੰਨਾ ਸੋਹਣਾ ਪ੍ਰਿੰਟ ਹੈ। ਤੇ ਇੱਕ ਇਹ ਵਾਲਾ ਆ ਗਿਆ ਜੀ, ਜਿੱਦਾਂ ਫਰਾਕਾਂ ਵਗੈਰਾ ਬਣਾਉਂਦੀਆਂ ਨੇ ਮੇਰੀਆਂ ਭੈਣਾਂ ਹਨਾ, ਇਹ ਫਰਾਕਾਂ ਵਾਸਤੇ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਆ। ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਦੇਖੋ, ਨੀਚੇ ਬਾਰਡਰ ਬਣਿਆ ਹੋਇਆ, ਉੱਪਰ ਜਿਹੜਾ ਹੈਗਾ ਚੈੱਕ ਦਾ ਡਿਜ਼ਾਈਨ ਹੈਗਾ ਆ। ਆ ਦੇਖੋ, ਇਹ ਫਰਾਕਾਂ ਜਿਹੜੀਆਂ ਹੈਗੀਆਂ ਇਹਦੇ ਬਹੁਤ ਜ਼ਿਆਦਾ ਸੋਹਣੀਆਂ ਬਣਦੀਆਂ, ਜਿੱਦਾਂ ਮੁੱਲ ਦੀਆਂ ਫਰਾਕਾਂ ਹੁੰਦੀਆਂ ਨੇ ਉਦਾਂ ਹੀ ਲੱਗਦਾ ਇਹ ਵਾਲਾ। ਤੇ।
ਇੱਕ ਆਪਣੇ ਕੋਲੇ ਆਇਆ ਜੀ ਇਹ ਵਾਲਾ ਚਿਕਨ ਦਾ। ਦੇਖੋ, ਇਹ ਵਾਲਾ ਪਹਿਲਾਂ ਵੀ ਆਪਾਂ ਬਹੁਤ ਜ਼ਿਆਦਾ ਸੇਲ ਕਰ ਚੁੱਕੇ ਹਾਂ। ਇਹਨਾਂ ਦੀ ਆਪਾਂ ਨੇ ਪਾਕਿਸਤਾਨੀ ਸਲਵਾਰਾਂ ਬਣਾ ਕੇ ਜਿਹੜੀਆਂ ਹੈਗੀਆਂ ਅਸੀਂ ਇੱਕ ਭੈਣ ਨੂੰ ਤਿਆਰ ਕਰਕੇ ਦਿੱਤਾ ਸੂਟ, ਟਾਈ ਐਂਡ ਡਾਈ ਦਾ ਦੁਪੱਟਾ ਕਰਵਾਇਆ ਤੇ ਉਹਨਾਂ ਨੇ ਵਾਈਟ ਤੇ ਇਹ ਕਲਰ ਜਿਹੜਾ ਵਿੱਚ ਹੈਗਾ ਆ ਬਰਾਊਨ ਜਿਹਾ ਕਲਰ, ਤੇ ਇਹਦੀ ਆਪਾਂ ਨੇ ਸਲਵਾਰ ਬਣਾ ਕੇ ਨਾਲ ਇਹਦੇ ਪ੍ਰਿੰਟ ਕਮੀਜ਼ ਤਿਆਰ ਕਰਾ ਕੇ ਦਿੱਤਾ। ਬਹੁਤ ਜ਼ਿਆਦਾ ਸੋਹਣਾ ਸੀਗਾ। ਉਹ ਮੇਰੀ ਬਾਹਰੋਂ ਭੈਣ ਨੇ ਕਿਸੇ ਨੇ ਮੰਗਵਾਇਆ ਸੀਗਾ ਤੇ ਇਹ ਆਪਾਂ ਤਾਂ ਕਰਕੇ ਦੁਬਾਰਾ ਲਿਆਏ ਆ। ਇਹ ਥਾਨ ਹੀ ਹੈ ਪੂਰਾ, ਕਿਉਂਕਿ ਇਹਦੇ ਵਿੱਚੋਂ ਪਾਕਿਸਤਾਨੀ ਸਲਵਾਰ ਜਿੰਨੀ ਕੁ ਕਟਿੰਗ ਹੋਣੀ ਹੁੰਦੀ ਹੈ ਹੋ ਜਾਂਦੀ ਹੈ ਜੀ। ਅਗਲਾ ਆਪਣਾ ਸੂਟ ਆ ਗਿਆ ਜੀ। ਦੇਖੋ, ਜਿੱਦਾਂ ਇਹ ਵਾਲੇ ਸੂਟ ਆ ਗਏ, ਪਿਓਰ ਕਾਟਨ ਦੇ ਸੂਟ ਆ ਗਏ। ਆ ਦੇਖੋ, ਬਹੁਤ ਹੀ ਸੋਹਣਾ ਸੂਟ ਹੈਗਾ। ਇਹਦੇ 'ਚ ਸਾਰੇ ਮਿਲ ਜਾਣਗੇ ਤੁਹਾਨੂੰ। ਦੇਖੋ, ਇਹ ਨੀਚੇ ਜਿਹੜਾ ਹੈਗਾ ਪ੍ਰਿੰਟ ਹੈਗਾ ਆ, ਸਿੱਧਾ ਪਾਸਾ ਇਹ ਸੀਗਾ, ਆਪਾਂ ਦਿਖਾਉਣੇ ਆ। ਆ ਦੇਖੋ, ਆ ਦੇਖੋ, ਨੀਚੇ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ ਘੇਰੇ ਦੇ ਉੱਪਰ। ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਿੰਨੀ ਮਰਜ਼ੀ ਜਿਹੜੀ ਹੈਗੀ ਲੈਂਥ ਕਰ ਸਕਦੇ ਹੋ। ਤੇ ਇੱਧਰ ਜਿਹੜਾ ਹੈਗਾ ਬਾਹਾਂ ਦਾ ਡਿਜ਼ਾਈਨ ਬਣਿਆ ਹੋਇਆ, ਇੱਧਰ ਸਾਈਡ ਤੇ ਬਾਹਾਂ ਦਾ ਡਿਜ਼ਾਈਨ ਹੈਗਾ ਆ। ਤੇ ਜਿਹੜਾ ਹੈਗਾ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਹੈਗਾ ਜੀ। ਆ ਦੇਖੋ, ਪਲੇਨ ਜਿਹੜੀ ਹੈਗੀ ਸਲਵਾਰ ਹੈਗੀ ਹੈ, ਦੁਪੱਟਾ ਇਹਦਾ ਬਹੁਤ ਸੋਹਣਾ ਹੈ। ਪਿਓਰ ਜਿਹੜਾ ਮਸਲੀਨ ਦਾ ਦੁਪੱਟਾ ਹੈਗਾ। ਆ ਦੇਖੋ, ਪੂਰਾ ਫੁੱਲ ਸਾਈਜ਼ ਦਾ, ਕਿਉਂਕਿ ਭੈਣਾਂ ਦੀ ਮੰਗ ਸੀਗੀ ਕਿ ਮਸਲੀਨ ਦੇ ਦੁਪੱਟੇ, ਖੁੱਲੇ ਡੁੱਲੇ ਦੁਪੱਟੇ ਵਾਲੇ ਜਿਹੜੇ ਹੈਗੇ ਉਹ ਸੂਟ ਲੈ ਕੇ ਆਓ। ਇਹ ਕਾਟਨ ਮਸਲੀਨ ਨਹੀਂ ਹੈਗਾ ਜੀ, ਇਹ ਪਿਓਰ ਮਸਲੀਨ ਹੈਗਾ ਆ। ਪਿਓਰ ਮਸਲੀਨ ਦਾ ਜਿਹੜਾ ਹੈਗਾ ਦੁਪੱਟਾ ਲਾਈਟ weight। ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਪ੍ਰਿੰਟ ਹੈਗਾ ਆ ਦੁਪੱਟੇ ਦੇ ਵਿੱਚ। ਬਹੁਤ ਹੀ ਸੋਹਣਾ ਦੁਪੱਟਾ, ਫੁੱਲ ਸਾਈਜ਼ ਦਾ ਦੁਪੱਟਾ। ਇਹ ਜਿਹੜੇ ਹੈਗੇ ਨੇ ਸੂਟ ਸਾਡੇ ਕੋਲ 1100 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ। ਜਿਹੜਾ ਤੁਸੀਂ ਇੰਸਟਾ ਤੇ ਅਸੀਂ ਇਹਦੀਆਂ ਵੀਡੀਓ ਦਵਾਂਗੇ ਤੁਹਾਨੂੰ, ਨਾਲ ਰੇਟ ਵੀ ਦੱਸਾਂਗੇ, ਸਾਰਾ ਕੁਝ ਉਹਦੇ ਵਿੱਚ ਜਿਹੜੇ ਹੈਗੇ ਤੁਸੀਂ ਸਾਡੇ ਇੰਸਟਾਗ੍ਰਾਮ ਆਈਡੀ ਦੇ ਉੱਪਰ ਜਾ ਕੇ ਚੈੱਕ ਕਰ ਸਕਦੇ ਹੋ। ਆ ਦੇਖੋ, ਇਹ ਵੀ ਜਿਹੜਾ ਹੈਗਾ ਓਰੀਜਨਲ ਜਿਹੜਾ ਹੈਗਾ ਕੈਮਰਿਕ ਦਾ ਵਧੀਆ ਸੂਟ ਹੈ ਕਾਟਨ ਦਾ। ਇਹਦਾ ਵੀ ਜਿਹੜਾ ਹੈਗਾ ਮਸਲੀਨ ਦਾ ਦੁਪੱਟਾ। ਆ ਦੇਖੋ, ਪੂਰੇ ਖੁੱਲੇ, ਪੂਰੇ ਵੱਡੇ ਸਾਈਜ਼ ਦੇ ਜਿਹੜੇ ਹੈਗੇ ਦੁਪੱਟੇ ਹੈਗੇ ਜੀ। ਮਸਲੀਨ ਦਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਰਹਿੰਦਾ ਹੈ ਦੁਪੱਟਾ ਜਿਹੜਾ ਹੈਗਾ, ਲਾਈਟ weight ਵੀ ਹੁੰਦਾ ਆ। ਇਹਦੇ ਨਾਲ ਜਿੱਦਾਂ ਇਹ ਪਲੇਨ ਸਲਵਾਰ ਵਾਲਾ ਦੁਪੱਟਾ ਆ ਗਿਆ ਤੇ ਇਹ ਆਲ ਓਵਰ ਸੂਟ ਆ ਗਿਆ। ਇਹਦੇ 'ਚ ਜਿਹੜੇ ਹੈਗੇ ਆਪਾਂ ਤੁਹਾਨੂੰ ਸਾਡੇ ਕੋਲ ਕਲਰ ਡਿਜ਼ਾਈਨ ਵਗੈਰਾ ਮਿਲ ਜਾਣਗੇ, ਕਿਉਂਕਿ ਫਿਰ ਜੇ ਸਾਰੇ ਪੀਸ ਖੋਲ ਖੋਲ ਦਿਖਾਉਣੇ ਆ, ਫਿਰ ਜਿਹੜੀ ਹੈਗੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ। ਆ ਦੇਖੋ, ਆਹ ਜਿੱਦਾਂ ਬਲੈਕ ਤੇ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਦੇਖੋ, ਬਲੈਕ ਦਾ ਬਰੀਕ ਬਰੀਕ ਪ੍ਰਿੰਟ ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਪ੍ਰਿੰਟ ਹੈਗਾ ਆ। ਇਹਦਾ ਦੁਪੱਟਾ ਦਿਖਾਉਣੇ ਆਪਾਂ ਤੁਹਾਨੂੰ ਖੋਲ ਕੇ। ਇਹ ਜਿਹੜੇ ਹੈਗੇ 1100 ਤੋਂ 1200, 1300 ਦੇ ਵਿੱਚ ਵਿੱਚ ਹੈਗੇ ਆ ਜੀ ਸੂਟ, ਕਿਉਂਕਿ ਜਿੱਦਾਂ ਜਿੱਦਾਂ ਕੱਪੜੇ ਦਾ ਫਰਕ ਪੈ ਜਾਂਦਾ, ਉਦਾਂ ਹੀ ਰੇਟ ਦਾ ਫਰਕ ਪੈ ਜਾਂਦਾ। ਦੇਖੋ ਕਿੰਨਾ ਸੋਹਣਾ ਸੂਟ ਹੈ। ਆ ਦੇਖੋ, ਮੈਂ ਸੂਟ ਉੱਪਰ ਕਰਕੇ ਦਿਖਾਵਾਂਗੀ। ਬਲੈਕ ਦੇ ਵਿੱਚ, ਸਪੈਸ਼ਲ ਬਲੈਕ ਦੇ ਵਿੱਚ ਜਿਹੜਾ ਹੈਗਾ ਸੂਟ ਹੈਗਾ ਆ। ਦੇਖੋ ਕਿੰਨਾ ਸੋਹਣਾ ਸੂਟ ਹੈਗਾ। ਇਸ ਤਰ੍ਹਾਂ ਜਿਹੜਾ ਹੈਗਾ ਸੂਟ ਤਿਆਰ ਹੋਣਾ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਜਿਹੜਾ ਹੈਗਾ ਦੁਪੱਟਾ ਹੈਗਾ ਜੀ।
ਚਲੋ ਜੀ, ਜਿਹੋ ਜਿਹਾ ਵੀ ਤੁਸੀਂ ਕੱਪੜਾ ਖਰੀਦਣਾ ਚਾਹੁੰਦੇ ਹੋ, ਤੁਸੀਂ ਆਪਣੀ ਸ਼ੌਪ ਤੇ ਆ ਕੇ ਵੀ ਖਰੀਦ ਸਕਦੇ ਹੋ, ਹਨਾ। ਤੁਹਾਨੂੰ ਜਿਹੋ ਜਿਹੇ ਵੀ ਕੱਪੜੇ ਦੀ ਜ਼ਰੂਰਤ ਹੈ, ਆਪਣੇ ਕੋਲੇ ਜਿਹੜਾ ਹੈਗਾ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ ਜਿਹੜਾ ਹੈਗਾ ਸੂਟ ਹੁੰਦਾ ਆ। ਤੁਸੀਂ ਜਿੱਦਾਂ ਦੇ ਮਰਜ਼ੀ ਕੱਪੜੇ ਆ ਕੇ ਜਿਹੜੇ ਹੈਗੇ ਆਪਣੀ ਦੁਕਾਨ ਤੇ ਖਰੀਦ ਸਕਦੇ ਹੋ ਜੀ, ਤਸੱਲੀ ਕਰਕੇ ਖਰੀਦ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਆਉਂਦਾ ਹੈ ਨਾ, ਖਰੀਦ ਸਕਦੇ ਹੋ। ਚਲੋ ਜੀ, ਜਿਹੜੀ ਜਿਹੜੀ ਵੈਰਾਈਟੀ ਆਪਣੇ ਕੋਲੇ ਆਈ ਹੈ ਹਨਾ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਹੈ। ਤੁਸੀਂ ਜਦੋਂ ਮਰਜ਼ੀ ਆ ਕੇ ਜਿਹੜਾ ਹੈਗਾ ਆਪਣੀ ਸ਼ਾਪ ਤੇ ਆ ਕੇ ਕੱਪੜਾ ਖਰੀਦ ਸਕਦੇ ਹੋ ਹਨਾ, ਤਸੱਲੀ ਕਰਕੇ ਖਰੀਦ ਸਕਦੇ ਹੋ। ਜੇ ਤੁਸੀਂ ਆਨਲਾਈਨ ਮੰਗਵਾਉਣਾ, ਆਨਲਾਈਨ ਵੀ ਭੇਜ ਦਾਂਗੇ। ਤੇ ਜਿਹੜਾ ਹੈਗਾ 4-5 ਦਿਨ ਲੱਗ ਜਾਂਦੇ ਨੇ ਜੀ ਕੋਰੀਅਰ ਪਹੁੰਚਣ ਦੇ ਵਿੱਚ ਹਨਾ, ਪਾਰਸਲ ਲਵਾਉਣ ਦੇ ਵਿੱਚ ਇੰਨੇ ਕੁ ਦਿਨ ਲੱਗ ਹੀ ਜਾਂਦੇ ਨੇ। ਜੇ ਤੁਸੀਂ ਕੋਈ ਵੀ ਕੱਪੜਾ ਸਾਡੇ ਤੋਂ ਖਰੀਦਣਾ ਚਾਹੁੰਦੇ ਹੋ, ਇੱਥੇ ਆ ਕੇ ਵੀ ਖਰੀਦ ਸਕਦੇ ਹੋ, ਜਿਹੜਾ ਹੈਗਾ ਉੱਦਾਂ ਵੀ ਖਰੀਦ ਸਕਦੇ ਹੋ, ਫੋਟੋ ਮੰਗਾ ਕੇ ਵੀ ਖਰੀਦ ਸਕਦੇ ਹੋ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।